ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬੈੜ ਆ ਤਾਜੀ ਸੂਣ ਵਾਲੀ ਆ, ਇੱਕ ਬਈ ਵੱਛੀ ਆ ਬਾਈ ਕੋਲੇ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ, ਮੇਰਾ ਨਾਮ ਗਾਜੂ ਆ ਜੀ ਤੇ ਪਿੰਡ ਆਪਣਾ ਦਿਆਲਪੁਰਾ ਮਿਰਜ਼ਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਠੀਕ ਹੈ। ਨੇੜੇ ਪਿੰਡ ਕਿਹੜਾ ਰਹੇ?
ਨੇੜੇ ਗੁੰਮਟੀ ਆ ਜੀ, ਕੋਠਾ ਗੁਰੂ ਕਾ ਭਗਤਾ ਭਾਈ ਕਾ, ਨਥਾਣਾ, ਸੇਲਬਰਾ, ਕੌਲੋ ਕੇ ਹਰਨਾਮ ਸਿੰਘ ਵਾਲਾ ਫੂਲ ਦੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 99154 33763।
ਠੀਕ ਹੈ।
99151 51748।
ਠੀਕ ਹੈ ਬਾਈ।
ਹਾਂਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਇਹ ਦੂਜਾ ਸੂਆ ਜੀ।
ਠੀਕ ਆ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਇੱਕ ਹਫ਼ਤਾ ਲੈ ਜੀ।
ਹਫ਼ਤਾ ਲੈ।
ਹਾਂਜੀ ਹਾਂਜੀ ਰਿਕਾਰਡ ਵੀ ਜੀ ਆਪਣੇ ਪਿੰਡ ਦੀ ਗਾਂ, ਇੱਥੋਂ ਦੀ, ਮੇਰੇ ਗਵਾਂਢ ਦੀ ਆ ਜਿਹੜੀ ਕੋਠੀ ਸਾਹਮਣੇ ਦਿਖਦੀ, ਇਹਦੇ ਅਗਲੇ ਪਾਸੇ ਘਰ ਆ ਜੀ।
ਕੀ ਰਿਕਾਰਡ ਆ ਦੁੱਧ ਦਾ ਜੀ? ਠੀਕ ਹੈ ਜੀ।
ਜਿੰਨਾਂ ਤੋਂ ਆਪਾਂ ਲਈ ਆ ਇਹ। ਨਾਰਮਲ ਸੇਵਾ ਤੇ 25 ਲੀਟਰ ਦੁੱਧ ਦਿੰਦੀ ਆ। ਕੋਈ ਵੀ ਮੇਰਾ ਵੀਰ ਆਵੇ, ਆ ਕੇ ਤਸੱਲੀ ਕਰਾ ਕੇ ਦੇਵਾਂਗੇ।
ਠੀਕ ਆ।
ਡਿਟੇਲ ਦੇ ਵਿੱਚ ਉਹਨਾਂ ਦੇ ਘਰ ਲੈ ਕੇ ਜਾਵਾਂਗੇ ਬੰਦੇ ਨੂੰ। ਇਹ ਨਹੀਂ ਗੱਲ ਵੀ ਉਹਨਾਂ ਤੋਂ ਪੂਰਾ ਪੁੱਛ ਪੜਤਾਲ ਕਰਕੇ ਲੈ ਕੇ ਜਾਵੇ ਵੀਰ, ਜੋ ਵੀ ਆਵੇ ਕੋਈ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਪੂਰੀ ਤਸੱਲੀ ਕਰਵਾਵਾਂਗੇ, ਜਿੱਥੋਂ ਲਈ ਆ ਉੱਥੇ ਭਰਾ ਨੂੰ ਲੈ ਜਾਂਗੇ ਹਨਾ। 25 ਲੀਟਰ ਦੁੱਧ ਦਾ ਜਿਹੜਾ ਪਿਛਲੇ ਸੂਏ ਦਾ ਬਾਈ ਦਿੱਤਾ ਵਾ। ਅਡਰ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਢਿੱਲਾਂ ਦੇਖੋ ਲੈ, ਢਿੱਲਾਂ ਬਹੁਤ ਪਈਆਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਲੈ, ਸਾਰੀਆਂ ਹੱਬਾਂ ਢਿੱਲਾਂ ਕੱਢੂ ਤੇ ਥਣ ਬਹੁਤ ਚੰਗਾ ਲੈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਬੜੀ ਸੀਲ ਸਾਊ ਪੂਰੀ, ਕੱਲਾ ਕੱਲਾ ਥਣ ਜੀ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਫੁੱਲ ਕੱਦ ਆ, ਰੰਗ ਰੂਪ ਚੰਗਾ, ਠੰਡੀ ਸੀਲ ਆ। ਮੁੱਲ ਕੀ ਹੈ ਜੀ ਇਹਦਾ?
ਮੁੱਲ ਜੀ ਕੋਈ ਜਿਵੇਂ ਉਹ ਹੁਣ ਕਰਦੇ ਆ ਵੀ ਕੋਈ 92 ਵੀ ਕਰਦਾ, 95 ਕਰ ਲਾ, 85 ਕਰ ਲਓ, 82,000 ਰੁਪਏ ਦੀ ਗਾਂ ਦੇ ਦੇਣਗੇ।
ਠੀਕ ਆ ਬਾਈ।
ਹਾਂਜੀ।
82,000 ਦੀ ਬਾਈ ਕਹਿੰਦਾ ਗਾਂ ਦੇ ਦਿਆਂਗੇ ਬਾਈ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਕੱਚੀ ਕੱਚੀ ਆ ਬਾਈ, ਦੁੱਧ ਵਾਲੀ ਬੈੜ ਆ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ।
ਕੱਦ ਕਾਠ ਵੀ ਦੇਖੋ ਹੁਣ ਤੁਸੀਂ, ਮੇਰਾ ਕੱਦ ਬਹੁਤ ਆ ਜੀ, ਕੱਦ ਪੂਰਾ ਹੈਗਾ।
ਸਹੀ ਗੱਲ ਆ, ਫੁੱਲ ਕੱਦ ਆ ਜੀ।
ਹਾਂਜੀ।
ਅੱਗੇ ਜੀ 2 ਨੰਬਰ ਤੇ, ਕਿੰਨੀ ਕੁ ਉਮਰ ਆ ਵੱਛੀ ਦੀ?
ਇਹ ਬੱਚਾ ਹੈਗਾ ਜੀ 7.5 8 ਮਹੀਨਿਆਂ ਦਾ ਜੀ।
ਠੀਕ ਆ ਬਾਈ। ਕਿਹੜੇ ਟੀਕੇ ਦੀ ਇਹ?
ਵੀਰੇ ਨਹੀਂ, ਝੂਠ ਨਹੀਂ ਬੋਲਣਾ।
ਠੀਕ ਆ।
ਦੇਖੋ, ਹਾਂਜੀ।
ਠੀਕ ਹੈ ਜੀ। ਮਾਂ ਦਾ ਦੁੱਧ ਕਿੰਨਾ ਕੁ ਹੈ ਜੀ?
ਉਸ ਗੱਲ ਦੇ ਵਿੱਚ ਆਈ ਵੀ ਹੁਣ ਅਸੀਂ ਇਹ ਲਈ ਆ ਜੀ। ਠੀਕ ਆ, ਕਹਿਣ ਨੂੰ ਹੁਣ ਸਾਥੋਂ ਬੁਲਾ ਲਓ ਜਿੰਨਾ ਮਰਜੀ। ਇਹਦੀ ਮਾਂ ਥੱਲੇ ਵੀ 42 ਲੀਟਰ ਸੀਗਾ, ਪਰ ਬੱਚਾ ਬਹੁਤ ਸੋਹਣਾ, ਬਰੀਡ ਵਾਲਾ ਬੱਚਾ।
ਸਹੀ ਗੱਲ ਆ ਬਾਈ।
ਹਾਂਜੀ। ਆ ਦੇਖੋ ਹੁਣ ਪਿੱਠਾ ਪੁੱਠਾ ਪੂਰਾ ਸੋਹਣਾ ਹੈਗਾ ਲੱਗਿਆ ਵਾ।
ਸਹੀ ਗੱਲ ਆ ਬਾਈ।
ਸਰੀਰ ਬਹੁਤ ਸੋਹਣਾ, ਕਲਰ ਬਹੁਤ ਸੋਹਣਾ, ਪਿਆਰਾ ਗਾ।
ਬਹੁਤ
ਹੈ ਬਰੀਡ ਵਾਲੀ, ਪਰ ਜਿੰਨਾ ਚਿਰ ਸਾਡੇ ਕੋਲ, ਪਹਿਲਾਂ ਬੇਟਾ ਵੀ ਬੋਲਦਾ, ਜਿੰਨਾ ਚਿਰ ਸਾਡੇ ਕੋਲ ਰਿਕਾਰਡ ਨਹੀਂ ਹੈਗਾ, ਅਸੀਂ ਰਿਕਾਰਡ ਤੋਂ ਬਗੈਰ ਕਹਿੰਦੇ ਨਹੀਂ ਕੁਛ ਵੀ।
ਸਹੀ ਗੱਲ ਆ ਜੀ, ਜ਼ਰੂਰੀ।
ਇਹ ਨਹੀਂ ਇੱਥੇ ਹਲਾਈ ਜਾਈਏ ਜੀ ਜ਼ਬਾਨ।
ਸਹੀ ਗੱਲ ਆ। ਵੱਛੀ ਚੰਗੀ ਆ, ਰੰਗ ਰੂਪ ਦੀ ਚੰਗੀ ਆ, ਫੇਸ ਦੇਖੋ, ਬੜਾ ਪਿਆਰਾ ਬਾਈ।
ਫੇਸ ਬਹੁਤ ਫੇਸ ਬਹੁਤ ਪਿਆਰਾ ਜੀ।
ਹਾਂ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਸਮੀ ਪਲੀ ਆ ਵੱਛੀ, ਰਾਜੀ ਆ ਬਈ, ਝੋਲੀ ਵੀ ਚੰਗੀ ਆ, ਕੱਲਾ ਪੂਰੀ ਵਿੱਥੀ ਦੇ ਥਣ ਲੱਗਿਆ।
ਚਾਰ ਹੀ ਥਣ ਆ ਜੀ, ਕੱਲੇ ਕੱਲੇ। ਹਾਂਜੀ।
ਕੀ ਮੁੱਲ ਆ ਜੀ ਫਿਰ ਇਹਦਾ?
ਮੁੱਲ ਵੀਰ ਜੀ ਲੈਣਾ ਹੀ 18,000 ਰੁਪਏ ਦਾ।
ਠੀਕ ਆ, ਮਾਣ ਤਾਨ ਹੋ ਜੂ?
ਮਾਣ ਤਾਨ ਬਸ ਇੰਨਾ ਵੀ ਮਾਨ ਸਮਾਨ ਹੋ ਜਾਊਗਾ, ਬਾਹਲਾ ਨਹੀਂਗਾ ਵੀ ਐਂ ਲੰਬਾ ਚੌੜਾ ਨਹੀਂਗਾ ਵੀ ਜੇ ਕੋਈ ਬੰਦਾ ਕਹੇ ਇਹਦੇ ਚੋਂ ਇੰਨਾ ਘਟਾ ਦਿਓ, ਇੰਨਾ ਘਟਾ ਦਿਓ।
ਮੁੱਲ ਜਾਇਜ਼ ਆ ਬਈ, 18,000 ਦੀ ਵੱਛੀ ਦੇ ਦਾਂਗੇ। ਫੇਸ ਦੇਖੋ ਬਈ, ਪ੍ਰਿੰਟ ਦੇਖੋ।
ਕੰਨ ਦੇਖੋ, ਬੁਰਵਾ ਵਾਲਾ ਕੰਨ ਆ, ਗੋਲ ਕੰਨ ਆ ਜੀ, ਬਿਲਕੁਲ ਦੇਖੋ।
ਤੇ ਜਿਹੜਾ ਪ੍ਰਿੰਟ ਨਾ ਬਣਿਆ ਉੱਪਰੋਂ ਦੇਖੋ, ਬੋਦੀ ਤੋਂ ਲੈ ਕੇ ਮੂਹਰੇ ਨਾਸਾਂ ਤੱਕ ਚਿੱਟਾ ਬਣਾ ਨਾ, ਬਹੁਤ ਚੰਗੀ ਵੱਛੀ ਆ ਬਾਈ।
ਪਿੰਕ ਨੋਜ਼ ਆ, ਵਧੀਆ।
ਪੂਰੀ ਚੰਗੀ ਆ, ਸਹੀ ਗੱਲ ਆ। ਮੁੱਲ ਜਾਇਜ਼ ਆ, ਵਿੱਚੋਂ ਮਾਣ ਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।